ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼੍ਰੀ ਕੀਰਤਪੁਰ ਸਾਹਿਬ ਤੋਂ, ਜਿੱਥੇ ਕਿ ਕਰੀਬੀ ਪਿੰਡ ਬੁੰਗਾ ਸਾਹਿਬ ਵਿਖੇ ਦੋ ਯੁਵਕ ਨਹਿਰ ਦੇ ਵਿੱਚ ਡੁੱਬ ਜਾਂਦੇ ਨੇ ਤੇ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਗਰਮੀ ਤੋਂ ਰਾਹਤ ਪਾਉਣ ਦੇ ਮਕਸਦ ਦੇ ਨਾਲ ਤਿੰਨ ਯੁਵਕ ਨਹਿਰ ਦੇ ਵਿੱਚ ਨਹਾ ਰਹੇ ਸੀ, ਤਾਂ ਜਿਵੇਂ ਹੀ ਇੱਕ ਯੁਵਕ ਨਹਿਰ ਦੇ ਵਿੱਚ ਡੁੱਬਣ ਲੱਗਦਾ ਹੈ ਤਾਂ ਉਸ ਨੂੰ ਬਚਾਉਣ ਦੇ ਲਈ ਰਿਸ਼ਤੇ ਦੇ ਵਿੱਚ ਲੱਗਦਾ ਉਸ ਦਾ ਜੀਜਾ ਨਹਿਰ ਦੇ ਵਿੱਚ ਛਲਾਂਗ ਲਗਾ ਦਿੰਦਾ ਹੈ ਤੇ ਜਿਸ ਦੇ ਚੱਲਦੇ ਹੋਏ ਦੋ ਵਿਅਕਤੀ ਨਹਿਰ ਦੇ ਵਿੱਚ ਡੁੱਬ ਜਾਂਦੇ ਨੇ ਤੇ ਤੀਸਰੇ ਨੂੰ ਬਚਾ ਲਿਆ ਜਾਂਦਾ ਹੈ। ਜਿਸ ਤੋਂ ਬਾਅਦ ਮੌਕੇ ਉੱਤੇ ਸਥਾਨਕ ਵਸਨੀਕ ਪਹੁੰਚ ਜਾਂਦੇ ਹਨ ਅਤੇ police ਪ੍ਰਸ਼ਾਸਨ ਅਤੇ ਗੋਤਾਖੋਰਾਂ ਦੀ ਟੀਮਾਂ ਦੀ ਮਦਦ ਦੇ ਨਾਲ ਇਹਨਾਂ ਡੁੱਬੇ ਹੋਏ ਯੁਵਕਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤੇ ਆਹ ਤੁਹਾਨੂੰ ਦਿਖਾਉਂਦੇ ਹਾਂ ਕੀਰਤਪੁਰ ਸਾਹਿਬ ਤੋਂ ਸਾਡੇ ਸਹਿਯੋਗੀ ਮਨੀਸ਼ ਫਰਵਾਹਾ ਦੀ ਇਹ ਪੂਰੀ ਰਿਪੋਰਟ।
ਮੈਂ ਹਾਂ ਮਨੀਸ਼ ਫਰਵਾਹਾ। ਇਸ ਵੇਲੇ ਮੰਦਭਾਗੀ ਘਟਨਾ ਕੀਰਤਪੁਰ ਸਾਹਿਬ ਦੇ ਨੇੜੇ ਪਿੰਡ ਬੁੰਗਾ ਸਾਹਿਬ ਵਿਖੇ ਵਾਪਰੀ ਹੈ, ਜਿੱਥੇ ਕਿ ਨਹਿਰ ਵਿੱਚ ਨਹਾਉਂਦੇ ਸਮੇਂ ਦੋ ਨੌਜਵਾਨਾਂ ਦੇ ਡੁੱਬਣ ਦਾ ਸਮਾਚਾਰ ਪ੍ਰਾਪਤ ਹੋਇਆ। ਤੁਹਾਨੂੰ ਦੱਸ ਦਈਏ ਕਿ ਕੀਰਤਪੁਰ ਸਾਹਿਬ ਤੋਂ ਕੁਝ ਦੂਰੀ ਤੇ ਪਿੰਡ ਬੁੰਗਾ ਸਾਹਿਬ ਹੈ, ਜਿੱਥੇ ਕਿ ਤਿੰਨ ਨੌਜਵਾਨ ਜਿਹੜੇ ਆ ਨਹਿਰ ਦੇ ਵਿੱਚ ਨਹਾ ਰਹੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਜਿਹੜੇ ਆ, ਇੱਕ ਜਿਹੜਾ ਪਹਿਲਾਂ ਅਚਾਨਕ ਡੁੱਬਣ ਲੱਗਾ ਤਾਂ ਉਸ ਦਾ ਜੀਜਾ ਉਸ ਨੂੰ ਦੇਖ ਕੇ ਉਸਨੇ ਛਾਲ ਮਾਰ ਦਿੱਤੀ ਤੇ ਦੋਨਾਂ ਦਾ ਜਿਹੜਾ ਹੈ, ਦੋ ਨੌਜਵਾਨ ਜਿਹੜੇ ਆ ਉਹ ਡੁੱਬ ਗਏ ਹਨ ਤੇ ਤੀਜਾ ਜਿਹੜਾ ਨੌਜਵਾਨ ਹੈ ਫਿਲਹਾਲ ਬਚ ਗਿਆ। ਘਟਨਾ ਅੱਜ ਦੁਪਹਿਰ ਜਿਹੜੀ 12 ਵਜੇ ਦੇ ਕਰੀਬ ਦੀ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ। ਘਟਨਾ ਤੋਂ ਬਾਅਦ ਜਿਹੜਾ ਹੈ ਇਲਾਕੇ ਦੇ ਵਿੱਚ ਜਿਹੜਾ ਹੈ ਪੂਰੀ ਤਰ੍ਹਾਂ ਰੋਸ਼ ਪਾਇਆ ਗਿਆ ਹੈ। ਇਸ ਵੇਲੇ ਬੁੰਗਾ ਸਾਹਿਬ ਦੇ ਕੋਲ ਖੜ੍ਹੇ ਹਾਂ, ਜਿੱਥੇ ਕਿ ਮੰਦਭਾਗੀ ਘਟਨਾ ਤੁਹਾਨੂੰ ਦੱਸ ਦਈਏ ਕਿ ਵਾਪਰੀ ਹੈ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੋ ਗਈ ਹੈ, ਡੁੱਬਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਨੂੰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਕਿ ਗੋਤਾਖੋਰਾਂ ਦੀ ਇੱਕ ਟੀਮ ਵੱਲੋਂ ਜਿਹੜਾ ਹੈ ਉਹਨਾਂ ਨੂੰ ਲੱਭਣ ਦੀ, ਉਹਨਾਂ ਨੂੰ ਭਾਲ ਜਿਹੜੀ ਹੈ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਦੇ ਜਿਹੜੇ ਮੋਤਬਰ ਲੋਕ ਹੈ ਉਹ ਵੀ ਇੱਥੇ ਪਹੁੰਚ ਗਿਆ ਹੈ। ਪ੍ਰਸ਼ਾਸਨ, police ਪਾਰਟੀ ਦੀ ਜੇ ਗੱਲ ਕਰੀਏ ਤਾਂ ਕੀਰਤਪੁਰ ਸਾਹਿਬ ਥਾਣਾ ਮੁਖੀ ਵੀ ਇੱਥੇ ਮੌਕੇ ਤੇ ਪਹੁੰਚੇ ਸਨ। ਚਸ਼ਮਦੀਦਾਂ ਦਾ ਦੱਸਣਾ ਹੈ ਕਿ ਨਹਿਰ ਦੇ ਵਿੱਚ ਨਹਾ ਰਹੇ ਦੋ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਿਹੜਾ ਹੈ ਕਿਸੇ ਤਰੀਕੇ ਦੇ ਨਾਲ ਉਹ ਡੁੱਬਣ ਦੀ ਜਿਹੜੀ ਉਹਦੀ ਹਾਲਤ ਹੋ ਜਾਂਦੀ ਹੈ ਤੇ ਨਾਲ ਹੀ ਉਸ ਦਾ ਜਿਹੜਾ ਜੀਜਾ ਹੈ ਉਹ ਵੀ ਉਸ ਨੂੰ ਦੇਖ ਕੇ ਛਾਲ ਮਾਰ ਦਿੰਦਾ ਹੈ। ਤੇ ਮੰਦਭਾਗੀ ਗੱਲ ਇਹ ਹੈ ਕਿ ਦੋ ਜਿਹੜੇ ਨੌਜਵਾਨ ਹੈ ਉਹ ਇਸ ਨਹਿਰ ਦੇ ਵਿੱਚ ਡੁੱਬ ਗਏ ਹਨ। ਉਹਨਾਂ ਦੀ ਜਿਹੜੀ ਹੈ ਭਾਲ ਹੈ ਗੋਤਾਖੋਰਾਂ ਦੀ ਟੀਮ ਵੱਲੋਂ ਕੀਤੀ ਜਾ ਰਹੀ ਹੈ। ਕੀਰਤਪੁਰ ਸਾਹਿਬ ਦੀ ਮੰਦਭਾਗੀ ਘਟਨਾ ਇਸ ਵੇਲੇ ਦੀ, ਅੱਜ ਦੁਪਹਿਰ 12 ਵਜੇ ਦੇ ਕਰੀਬ ਜਿਹੜਾ ਇਹ ਮੰਦਭਾਗਾ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੌਰਾਨ ਦੋ ਨੌਜਵਾਨ ਜਿਹੜੇ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ ਹਨ। ਤੁਹਾਨੂੰ ਦੱਸ ਦਈਏ ਕਿ ਚਸ਼ਮਦੀਦਾਂ ਦਾ ਜਾਂ ਪਿੰਡ ਵਾਸੀਆਂ ਦਾ ਦੱਸਣਾ ਇਹ ਹੈ ਕਿ ਬੀਤੀ ਰਾਤ ਇਸ ਪਿੰਡ ਦੇ ਵਿੱਚ ਇੱਕ ਧਾਰਮਿਕ ਸਮਾਗਮ ਕਰਵਾਇਆ ਹੋਇਆ ਸੀ, ਜਿਸ ਦੇ ਵਿੱਚ ਇਹ ਨੌਜਵਾਨ, ਇੱਕ ਨੌਜਵਾਨ ਜਲੰਧਰ ਢਿਲਵਾਂ ਕਲਾਂ ਤੋਂ ਆਇਆ ਹੋਇਆ ਸੀ ਤੇ ਦੂਜਾ ਨੌਜਵਾਨ ਜਿਹੜਾ ਹੈ ਚੰਡੀਗੜ੍ਹ ਦੇ ਨੇੜਿਓਂ ਆਇਆ ਹੋਇਆ ਸੀ। ਦੋਨੋਂ ਰਿਸ਼ਤੇ ਦੇ ਵਿੱਚ ਜੀਜਾ ਤੇ ਸਾਲਾ ਸੀ ਤੇ ਜਦੋਂ ਸਾਲਾ ਉਸਦਾ ਅਚਾਨਕ ਉਸਦੇ ਹੱਥ ਛੁੱਟ ਗਿਆ ਤੇ ਉਹ ਡੁੱਬਣ ਲੱਗਾ ਤਾਂ ਉਸ ਨੂੰ ਦੇਖਦੇ ਉਸਦੇ ਜੀਜੇ ਨੇ ਵੀ ਛਾਲ ਮਾਰ ਦਿੱਤੀ ਤੇ ਇਸ ਤੋਂ ਬਾਅਦ ਜਿਹੜੇ ਹੈ ਦੋ ਨੌਜਵਾਨ ਜਿਹੜੇ ਡੁੱਬਣ ਦਾ ਸਮਾਚਾਰ ਪ੍ਰਾਪਤ ਹੋ ਗਿਆ, ਜਦੋਂ ਕਿ ਤੀਜਾ ਬਚ ਗਿਆ ਹੈ।